ਕਿੱਸੇ ਦਾ ਆਰੰਭ (ਹੀਰ – ਵਾਰਿਸ ਸ਼ਾਹ)। ਵਿਦਿਆਰਥੀ ਸਾਥੀਓ, ਜਿਹੜੀ ਹੀਰ ਦਾ ਕਿੱਸਾ ਹੈ ਵਾਰਿਸ ਸ਼ਾਹ ਦੁਆਰਾ ਲਿਖਿਆ ਗਿਆ, ਉਹਦੇ ਕਈ ਸਾਰੇ ਭਾਗ ਨੇ। ਸਭ ਤੋਂ ਪਹਿਲਾਂ ਕਿੱਸੇ ਦਾ ਆਰੰਭ, ਤੇ ਹਰੇਕ ਜਿਹੜਾ ਭਾਗ ਹੈ, ਅੰਸ਼ ਹੈ, ਉਹਦਾ ਆਪਣਾ ਕੇਂਦਰੀ ਭਾਵ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਕੇਂਦਰੀ ਭਾਵ ਕਰਦੇ ਹਾਂ ਕਿੱਸੇ ਦਾ ਆਰੰਭ (ਹੀਰ – ਵਾਰਿਸ ਸ਼ਾਹ)। ਰਾਂਝਿਆਂ ਦਾ ਪਿੰਡ ਤਖਤ ਹਜ਼ਾਰਾ ਸਵਰਗ ਵਰਗਾ ਸੁੰਦਰ ਜਾਪਦਾ ਹੈ। ਉੱਥੋਂ ਦੇ ਗੱਭਰੂ ਸੁੰਦਰ, ਸ਼ੈਲ ਛਬੀਲੇ ਤੇ ਸ਼ੌਕੀਨ ਸਨ, ਜੋ ਵਾਲੇ, ਕੋਕਲੇ ਤੇ ਮੁੰਦਰੀਆਂ ਪਹਿਨਦੇ ਤੇ ਲੱਕ ਦੁਆਲੇ ਸੁੰਦਰ ਚਾਦਰੇ ਬੰਨ੍ਹਦੇ ਸਨ। ਮਤਲਬ ਵੀ ਜਿਹੜਾ ਰਾਂਝਿਆਂ ਦਾ ਪਿੰਡ ਸੀ ਤਖਤ ਹਜ਼ਾਰਾ, ਰਾਂਝਿਆਂ ਦਾ ਪਿੰਡ ਕਿਹੜਾ ਸੀ? ਤਖਤ ਹਜ਼ਾਰਾ। ਉਹ ਸਵਰਗ ਵਰਗਾ ਸੋਹਣਾ ਜਾਪਦਾ, ਸੋਹਣਾ ਦਿਸਦਾ, ਲੱਗਦਾ। ਜੇ ਉੱਥੋਂ ਦੇ ਜਿਹੜੇ ਗੱਭਰੂ ਸੀ ਉਹ ਸੋਹਣੇ ਗੱਭਰੂ, ਸੋਹਣੇ, ਸ਼ੈਲ ਛਬੀਲੇ ਤੇ ਸ਼ੌਕੀਨ ਸੀ, ਜੋ ਕਿ ਕੰਨਾਂ ਦੇ ਵਿੱਚ ਕੀ ਵਾਲੇ ਤੇ ਕੋਕਲੇ ਤੇ ਮੁੰਦੀਆਂ, ਕੰਨਾਂ ਦੇ ਵਿੱਚ ਵਾਲੇ ਪੈਂਦੇ ਹੁੰਦੇ ਆ, ਕੋਕਲੇ ਤੇ ਮੁੰਦੀਆਂ ਪਹਿਨਦੇ ਸੀ ਤੇ ਲੱਕ ਦੇ ਦੁਆਲੇ ਕੀ ਹੈ, ਚਾਦਰੇ ਬੰਨ੍ਹ ਕੇ ਰੱਖਦੇ ਸੀ। ਇਹ ਸੀ ਕਿੱਸਾ ਕਿੱਸੇ ਦਾ ਆਰੰਭ (ਹੀਰ – ਵਾਰਿਸ ਸ਼ਾਹ)।